ਸਤਿ ਸ਼੍ਰੀ ਅਕਾਲ, ਸਾਡਾ ਚੈਨਲ ਦੇਖਦੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸੁਪਿੰਦਰ ਜੱਜੀ। ਨੰਗਲ ਦੇ ਰਵਿਦਾਸ ਚੌਂਕ ਨਜ਼ਦੀਕ ਸੀਆਈਐਸਐਫ ਯੂਨਿਟ ਤੇ ਹੋਇਆ ਦਰਦਨਾਕ ਸੜਕ ਹਾਦਸਾ। ਇੱਕ ਵਿਅਕਤੀ ਦੀ ਮੌਤ ਹੋ ਗਈ ਅਤੇ ਇੱਕ ਗੰਭੀਰ ਜ਼ਖਮੀ ਹੋ ਗਿਆ। ਮਿਲੀ ਜਾਣਕਾਰੀ ਮੁਤਾਬਕ ਦੋ ਵੱਖ-ਵੱਖ ਮੋਟਰਸਾਈਕਲ ਸਵਾਰਾਂ ਨੂੰ ਪਿੱਛੋਂ ਆ ਰਹੇ ਕਿਸੇ ਅਗਿਆਤ ਵਿਅਕਤੀ ਵੱਲੋਂ ਟੱਕਰ ਮਾਰ ਦਿੱਤੀ ਗਈ ਅਤੇ ਮੌਕੇ ਤੋਂ ਫਰਾਰ ਹੋ ਗਿਆ। ਇਸ ਹਾਦਸੇ ਦੌਰਾਨ ਇੱਕ ਵਿਅਕਤੀ ਦੀ ਮੌਤ ਹੋ ਗਈ ਅਤੇ ਦੂਸਰਾ ਗੰਭੀਰ ਹਾਲਤ ਦੇ ਵਿੱਚ ਬੀਬੀਐਮਬੀ ਹਸਪਤਾਲ ਵਿਖੇ ਜੇਰੇ ਇਲਾਜ ਹੈ। ਜਾਣਕਾਰੀ ਦਿੰਦਿਆਂ ਹੋਇਆਂ ਐਂਬੂਲੈਂਸ ਚਾਲਕ ਨੀਰਜ ਨੇ ਦੱਸਿਆ ਕਿ ਉਹਨਾਂ ਨੂੰ ਇੱਕ ਸੌ ਅੱਠ ਤੇ ਫੋਨ ਆਇਆ ਸੀ ਕਿ ਰਵਿਦਾਸ ਚੌਂਕ ਤੇ ਸੜਕ ਹਾਦਸਾ ਵਾਪਰ ਗਿਆ ਹੈ, ਜਿਸ ਤੋਂ ਬਾਅਦ ਉਹ ਮੌਕੇ ਤੇ ਪੁੱਜੇ ਅਤੇ ਉਹ ਜ਼ਖਮੀ ਨੂੰ ਸਿਵਲ ਹਸਪਤਾਲ ਲੈ ਕੇ ਆਏ, ਜਦਕਿ ਇੱਕ ਹੋਰ ਐਂਬੂਲੈਂਸ ਦੂਜੇ ਜ਼ਖਮੀ ਨੂੰ ਬੀਬੀਐਮਬੀ ਹਸਪਤਾਲ ਲੈ ਕੇ ਚਲੀ ਗਈ।
ਸਰ, ਮੇਰਾ ਨੀਰਜ ਜੋਸ਼ੀ ਹੈ ਜੀ।
ਨੀਰਜ, ਦੱਸੋ ਕੀ ਹੈ?
ਤੇ ਹੋਇਆ ਇਸ ਤਰ੍ਹਾਂ ਸਰ, ਸਾਨੂੰ ਕਾਲ ਆਈ ਸੀਗੀ ਕਿ ਸੀਆਈਐਸਐਫ ਚੌਂਕ ਦੇ ਵਿੱਚ ਨਾ ਇੱਕ ਐਕਸੀਡੈਂਟ ਹੋਇਆ, ਤੁਸੀਂ ਫਟਾਫਟ ਆ ਜਾਓ, ਦੋ ਜਾਂ ਤਿੰਨ ਲੋਕ ਇੰਜਰਡ ਹੋਏ। ਅਸੀਂ ਆਪਣੀ ਇੱਕ ਸੌ ਅੱਠ ਐਂਬੂਲੈਂਸ ਲੈ ਕੇ ਗਏ ਤਾਂ ਉੱਥੇ ਕਾਫੀ ਰਸ਼ ਸੀ ਤੇ ਉੱਥੇ ਜਿਹੜੇ ਚੌਕੀ ਇੰਚਾਰਜ ਵਗੈਰਾ, ਪੁਲਿਸ ਵਗੈਰਾ ਉੱਥੇ ਸੀਗੀ ਤੇ ਅਸੀਂ ਉਸ ਟਾਈਮ ਇਹਨੂੰ ਪੇਸ਼ੈਂਟ ਨੂੰ ਉਸੇ ਵੇਲੇ, ਇੱਕ ਪੇਸ਼ੈਂਟ ਕਾਫੀ ਇੰਜਰਡ ਸੀਗਾ ਤੇ ਅਸੀਂ ਇਹਨੂੰ ਉੱਥੋਂ ਫਟਾਫਟ ਲੈ ਕੇ ਸਿਵਲ ਹਸਪਤਾਲ ਲੈ ਕੇ ਆਏ ਤਾਂ ਡਾਕਟਰ ਸਾਹਿਬ ਨੇ ਦੇਖਿਆ ਕਿ ਇਹ ਤਾਂ ਬਰੋਡ ਡੈਡ ਹੈ, ਮਤਲਬ ਇਹ ਤਾਂ ਪਹਿਲਾਂ ਹੀ ਖਤਮ ਹੋ ਚੁੱਕਾ ਸੀਗਾ ਜੀ ਤੇ ਉਹਦੀ ਆਇਡੈਂਟੀਫਿਕੇਸ਼ਨ ਨਹੀਂ ਹੋ ਸਕੀ। ਇਹ ਇੱਕ ਉਹਦਾ ਫੋਨ ਹੈਗਾ, ਉਹ ਅਸੀਂ ਡਾਕਟਰ ਸਾਹਿਬ ਨੂੰ ਹੈਂਡਓਵਰ ਕਰ ਦਿੱਤਾ ਸਟਾਫ ਨੂੰ।
ਤੇ ਦੂਸਰਾ?
ਤੇ ਦੂਸਰਾ ਸ਼ਾਇਦ ਪੇਸ਼ੈਂਟ ਹੋ ਸਕਦਾ ਬੀਬੀਐਮਬੀ ਲੈ ਗਏ ਹੋਣ, ਕਿਉਂਕਿ ਉੱਥੇ ਇੱਕ ਪ੍ਰਾਈਵੇਟ ਐਂਬੂਲੈਂਸ ਖੜੀ ਸੀਗੀ ਤੇ ਹੋ ਸਕਦਾ ਕਿ ਉਹ ਉਹਨਾਂ ਨੂੰ ਉਧਰ ਬੀਬੀਐਮਬੀ ਲੈ ਗਏ ਹੋਣ।
ਇੱਕ ਪਤਾ ਲੱਗਾ ਕਾਰਨ ਐਕਸੀਡੈਂਟ ਹੋਇਆ?
ਤੇ ਸਰ, ਪਤਾ ਲੱਗਿਆ ਕਿ ਅ, ਦੱਸ ਰਿਹਾ ਸੀ ਕਿ ਸ਼ਾਇਦ ਟਰੱਕ ਇਹਦੇ ਉੱਪਰੋਂ ਟੱਪ ਗਿਆ ਜੀ। ਹਾਂਜੀ, ਇਸ ਕਰਕੇ ਸਾਰੇ ਟਰੱਕ ਦਾ ਨਹੀਂ ਹਲੇ ਪਤਾ ਜੀ, ਉਹ ਬਾਕੀ ਪੁਲਿਸ ਇਨਕੁਆਇਰੀ ਵਗੈਰਾ ਹੋਏਗੀ, ਉਸ ਤੋਂ ਬਾਅਦ ਹੀ ਪਤਾ ਲੱਗੇਗਾ।
ਉਹ ਟਰੱਕ ਨਹੀਂ ਪਤਾ ਲੱਗਾ? ਗੁਲਸ਼ਨ, इनका क्या नाम है?
अनिल कुमार।
कैसे हुआ हादसा, को पता लगा?
एक्सीडेंट हुआ है मनीर चौक पे।
हाँ, कैसे हुआ पता चला?
अब तो ये पता तो नहीं कि बोल रहा था लोग कि ट्रक वाला पीछे से जाकर मार दिया, वो भाग गया ट्रक वाला।
हाँ जी, कहाँ से आ रहे थे?
का?
कहाँ से आ रहे थे?
ये लेंटर लेंटर से काम करके आ रहे थे।
हाँ।
लेंटर से काम करके आ रहे थे, इधर जा रहे थे रूम पे।